ਇਹ ਤੁਸੀਂ
ਇਹ 2 ਬਾਈ 2 ਜੀ, ਸਨਮਾਈਕਾ ਟਾਈਪ ਜੀ।
ਇਹ ਤਾਂ ਐਂ ਲੱਗਦਾ ਜਿਵੇਂ ਸਾਰੇ ਹੀ ਇਹ 2 ਬਾਈ 4 ਦੀ ਪਈ ਹੁੰਦੀ ਆ।
ਜੁਆਇੰਟ ਫ੍ਰੀ ਹੈ ਜੀ, ਇਹ ਵੀ ਸਿਰਫ 17 ਰੁਪਏ ਫੁੱਟ ਜੀ।
ਸਿਰਫ?
ਸਿਰਫ 17 ਰੁਪਏ ਫੁੱਟ।
ਇਹ ਚ ਹੋਰ ਕਲਰ ਕਿਹੜੇ ਆ ਜੀ?
ਆ ਜਾਓ, ਕਲਰ ਵਾਧੂ ਪਏ ਜੀ, ਆਹ ਦੇਖੋ, ਕਲਰ ਦੇਖੋ ਜੀ ਕਿੰਨੇ ਪਏ ਨੇ। ਆਹ ਕਲਰ
ਦੇਖ ਸਕਦੇ ਹੋ ਤੁਸੀਂ ਜੀ ਇੱਧਰ।
ਦੇਖੋ ਜੀ, ਕਲਰ 19 ਰੁਪਏ ਫੁੱਟ, 17 ਰੁਪਏ ਫੁੱਟ, ਆ ਵੀ 17 ਰੁਪਏ ਫੁੱਟ, 2 ਬਾਈ 2 ਦੀ ਟਾਇਲ ਜੀ। ਇਹ ਵੀ 17 ਰੁਪਏ ਫੁੱਟ ਜੀ, ਇਹ ਵੀ 17 ਰੁਪਏ ਫੁੱਟ ਜੀ, ਇਹ ਬਗੀਚਾ ਟਾਈਪ ਜੀ, ਇਹ ਵੀ 17 ਰੁਪਏ ਫੁੱਟ। ਸਾਰੀ ਹੀ ਤੁਹਾਨੂੰ ਮਿਲੂਗੀ 2 ਬਾਈ 2 ਦੀ ਟਾਇਲ ਸਿਰਫ 17 ਰੁਪਏ ਫੁੱਟ। ਕੋਈ ਪਾਰਕਿੰਗ ਲਾਉਣੀ ਹੈ, ਪਾਰਕਿੰਗ 'ਚ ਵੀ ਲਾ ਸਕਦਾ ਜੀ, ਇਹ ਵੀ ਸਿਰਫ 17 ਰੁਪਏ ਫੁੱਟ ਜੀ।
ਅੱਛਾ ਜੀ, ਤੇ ਸਾਰੇ ਇਹ ਸਾਈਜ਼ 17 ਰੁਪਏ ਫੁੱਟ ਦੇ ਠੀਕ ਹੈ ਜੀ।
ਆ 17 ਰੁਪਏ ਫੁੱਟ ਜੀ। ਉਦੋਂ ਵੀ ਕਿਹੜਾ ਵੀਡੀਓ ਦੇਖ ਕੇ ਆਪਣਾ ਕਸਟਮਰ ਆਉਂਦਾ ਦੁਕਾਨ ਤੇ ਜੀ, ਹਾਂਜੀ, ਉਹਦਾ ਵੀ ਆਪਾਂ ਮਾਣ ਰੱਖਾਂਗੇ ਜੀ, ਕਿੰਨਾ ਵੀ ਲੈਸ ਹੋਇਆ ਕਰਾਂਗੇ ਜੀ।
ਠੀਕ ਹੈ ਜੀ।
ਕਿਉਂ ਵੀਡੀਓ ਦੇਖ ਕੇ ਆਉਂਦੇ ਆ ਇੰਨੀ ਦੂਰੋਂ ਕਸਟਮਰ, ਔਰ ਮੈਂ ਤਹਿ ਦਿਲੋਂ ਧੰਨਵਾਦ ਹੈ, ਦੂਰੋਂ ਦੂਰੋਂ ਕਿਹੜੇ ਕਸਟਮਰ ਆ ਰਹੇ ਨੇ, ਹਾਂਜੀ, ਉਹਨਾਂ ਦਾ ਹੋਰ ਵੀ ਮਾਣ ਤਾਨ ਕਰਾਂਗੇ ਜੀ।
ਠੀਕ ਹੈ ਜੀ। ਤੇ ਆਪਾਂ ਇੱਕ ਕਸਟਮਰਾਂ ਨੂੰ ਵੀ ਮਿਲ ਲਈਏ ਜੀ।
ਹਾਂਜੀ, ਆ ਜਾਓ ਜੀ, ਕਸਟਮਰਾਂ ਨੂੰ ਮਿਲਾ ਦਿੰਦੇ ਜੀ।
ਚਲੋ ਭਾਜੀ।
ਹਾਂਜੀ, ਸਤਿ ਸ੍ਰੀ ਅਕਾਲ ਜੀ, ਭਜਨ ਟਾਈਲ ਸਟੋਰ ਮੋਸਟ welcome ਜੀ। ਬਾਈ ਜੀ ਵੀਡੀਓ ਦੇਖ ਕੇ ਆਏ ਨੇ ਜੀ, ਜੋ ਵੀਡੀਓ 'ਚ ਰੇਟ ਬੋਲਿਆ ਉਹੀ ਦੇ ਰਹੇ ਨੇ। ਹਾਂਜੀ, ਉਦੋਂ ਵੀ ਲੈਸ ਕਰਕੇ ਜੀ ਦੇ ਰਹੇ।
ਠੀਕ ਹੈ।
ਹਾਂਜੀ, ਧੰਨਵਾਦ। ਮੈਡਮ ਜੀ ਸਪੈਸ਼ਲ ਚੰਡੀਗੜ੍ਹ ਮੋਹਾਲੀ ਤੋਂ ਆਪਣੇ ਟਾਇਲ ਲੈਣ ਵਾਸਤੇ ਆਏ ਨੇ ਜੀ, ਭਜਨ ਟਾਈਲ ਸਟੋਰ ਰਾਮਪੁਰਾ ਫੂਲ ਤੇ। ਜੋ ਮੈਡਮ ਜੀ ਰੇਟ ਅਸੀਂ ਵੀਡੀਓ 'ਚ ਬੋਲਿਆ, ਉਦੋਂ ਵੀ ਲੈਸ ਕਰਕੇ ਤੁਹਾਨੂੰ ਲਾਏ ਹੈ ਨਾ ਜੀ। ਹਾਂਜੀ, ਹਾਂਜੀ। ਕਾਹਦੀ ਕਾਹਦੀ ਟਾਇਲ ਲੈਤੀ ਹੈ ਜੀ ਤੁਸੀਂ?
ਆਪਾਂ ਪੂਰੇ ਫਲੋਰ ਦੀ ਲੈਤੀ ਹੈ ਜੀ ਔਰ ਵਾਲ ਦੀ ਲੈਤੀ ਆ।
ਵਾਲ ਟਾਇਲ ਲੈਤੀ ਹੈ, ਫਲੋਰ ਟਾਇਲ ਲੈਤੀ ਹੈ ਜੀ, ਉਦੋਂ ਵੀ ਲੈਸ ਕਰਕੇ ਲਾਇਆ ਜੀ, ਆਪਣੀ ਵੀਡੀਓ ਦੇਖ ਕੇ ਆਏ। ਜੀ ਆਇਆਂ ਨੂੰ, ਮੋਸਟ welcome. ਹਾਂਜੀ। ਹਾਂਜੀ, ਸਤਿ ਸ਼੍ਰੀ ਅਕਾਲ ਜੀ। ਬਾਈ ਜੀ ਆਏ ਨੇ ਜੀ ਬਾਘੇ ਪੁਰਾਣੇ ਤੋਂ, ਤੇ ਬਾਈ ਜੀ ਨੂੰ ਪੁੱਛਾਂਗੇ ਵੀ ਟਾਇਲ ਕਿਹੜਾ ਅਸੀਂ ਵੀਡੀਓ 'ਚ ਬੋਲਾਂ, ਉਦੋਂ ਵੀ ਤੁਹਾਡਾ ਜੀ ਮਾਣ ਕੀਤਾ ਕਿ ਨਹੀਂ ਕੀਤਾ ਜੀ?
ਕੀਤਾ ਜੀ, ਕੀਤਾ ਜੀ, ਪੂਰਾ ਹੀ ਕੀਤਾ ਜੀ।
ਹਾਂਜੀ ਹਾਂ। ਤੇ ਬਾਈ ਜੀ ਅਕਲੀਏ ਤੋਂ ਆਏ ਆ, ਇਹਨਾਂ ਦਾ ਵੀ ਅਸੀਂ ਮਾਣ ਕੀਤਾ ਗਾ ਜੀ। ਜੋ ਵੀ ਕਸਟਮਰ ਵੀਡੀਓ ਦੇਖ ਕੇ ਆਉਂਦਾ, ਮਾਣ ਦੇਖੋ ਲੱਖ ਦਾ ਵੀ ਹੁੰਦਾ ਜੀ, ਕੱਖ ਦਾ ਵੀ ਹੁੰਦਾ ਗਾ। ਵੀ ਹਰ ਇੱਕ ਬੰਦੇ ਦਾ ਅਸੀਂ ਮਾਣ ਕਰਾਂਗੇ, ਲੈਸ ਕਿੰਨਾ ਹੋ ਸਕਿਆ ਓਨਾ ਹੀ ਲੈਸ ਕਰਕੇ ਲਾਵਾਂਗੇ। ਹਾਂਜੀ।
ਤੇ ਇਹਨਾਂ ਨੂੰ ਪੁੱਛ ਲਓ ਬਾਈਆਂ ਨੂੰ ਵੀ ਸਹੀ ਲੱਗਿਆ ਤੁਹਾਨੂੰ?
ਹਾਂਜੀ, ਉਦੋਂ ਵੀ ਲੈਸ ਕਰਕੇ ਦਿੱਤਾ ਜੀ।
ਹਾਂਜੀ, ਬਹੁਤ ਵਧੀਆ ਲੱਗਿਆ ਬਾਈ।
ਹਾਂ, ਕੁਆਲਿਟੀ ਆ ਲੋਡ ਹੋਈ ਜਾਂਦੀ ਹੈ ਜੀ ਗੱਡੀ ਤੇ।
ਕਿੰਨੇ ਹੋ ਗਏ?
ਕੁਆਲਿਟੀ ਕਿਵੇਂ ਲੱਗੀ ਜੀ ਤੁਹਾਨੂੰ?
ਕੁਆਲਿਟੀ ਬਹੁਤ ਵਧੀਆ ਲੱਗੀ ਬਾਈ। ਕੁਆਲਿਟੀ ਤਾਂ ਵੈਸੇ ਆਪਣੇ ਬਠਿੰਡੇ ਜ਼ਿਲ੍ਹੇ ਦੇ ਵਿੱਚ ਜਿੰਨੀਆਂ ਮਰਜ਼ੀ ਹੋਰ ਵੀ ਸ਼ਾਪ ਬਥੇਰੀਆਂ ਨੇ, ਆਪਾਂ ਸਮਾਨ ਖਰੀਦ ਲੈਂਦੇ ਆ, ਪਰ ਬਾਈ ਦੀ ਡੀਲਿੰਗ ਸਾਨੂੰ ਬਹੁਤ ਵਧੀਆ ਲੱਗੀ ਬਾਈ। ਬਾਈ ਦਾ ਬੋਲਬਾਲਾ ਸਾਨੂੰ ਬਹੁਤ ਵਧੀਆ ਲੱਗਿਆ, ਕਿਉਂਕਿ ਅਸੀਂ ਸਮਾਨ ਤਾਂ ਕਿਤੋਂ ਵੀ, ਕੋਈ ਕਿਤੋਂ ਵੀ ਖਰੀਦ ਲੇ, ਰੇਟ ਵੀ ਕੋਈ ਜਾਇਜ਼ ਦੇ ਸਕਦੇ ਨੇ, ਪਰ ਜਿਹੜੀ ਡੀਲਿੰਗ ਹੈ ਹਰੇਕ ਬੰਦਾ ਨਹੀਂ ਦੇ ਸਕਦਾ। ਇਸੇ ਕਰਕੇ ਅਸੀਂ ਬਾਈ ਦੀ ਪਹਿਲਾਂ ਵੀਡੀਓ ਦੇਖ ਕੇ ਆਏ ਸੀ, ਇਹਨਾਂ ਨੇ ਸਾਡਾ ਬਹੁਤ ਵਧੀਆ ਮਾਣ ਕੀਤਾ। ਸਾਡੇ ਨਾਲ ਜਿੰਨਾ ਵੀ ਇਹਨਾਂ ਨੇ ਰੇਟ ਵੀਡੀਓ ਤੇ ਬੋਲਿਆ ਸੀ, ਉਦੋਂ ਵੀ ਸਾਡਾ ਵਧੀਆ ਮਾਣ ਤਾਣ ਕੀਤਾ ਇਹਨਾਂ ਨੇ।
ਰੱਬ ਤੁਹਾਨੂੰ ਰਾਜੀ ਰੱਖੇ, ਰੂਹ ਤੁਹਾਡੀ ਤਾਜ਼ੀ ਰੱਖੇ, ਤੁਹਾਡੇ ਹੱਥੀਂ ਬਾਜੀ ਰੱਖੇ ਜੀ। Thank you, ਮਿਹਰਬਾਨੀ।